ਆਇਆ ਸੀ ਕਿ ਕੋਈ ਇੱਥੇ ਚੋਰ ਹੈ ਜਿਹੜਾ ਉਹ ਭੱਜ ਰਿਹਾ, ਪਹਾੜੀ ਵੱਲ ਨੂੰ ਭੱਜਿਆ, ਚੀਫ ਵੱਲ ਨੂੰ। ਤਾਂ ਫਿਰ ਮੈਂ ਆਪਣੀ ਫੋਰਸ ਨਾਲ ਉੱਥੇ ਗਿਆ ਤਾਂ ਦੇਖਿਆ ਉੱਥੇ ਜਾ ਕੇ ਉਹ ਭੱਜਦਾ ਭੱਜਦਾ ਨਾਲੇ ਨਹਿਰ ਪੈਂਦੀ ਜਿਹੜੀ ਆਪਣੀ, ਉਹ ਨਹਿਰ ਵੱਲ ਨੂੰ ਚਲ ਗਿਆ। ਤਾਂ ਥੱਲੇ ਨਹਿਰ 'ਚ ਜਿਹੜੀ ਹੈਗੀ ਉਹਨੇ ਪਤਾ ਲੱਗਿਆ ਛਾਲ ਮਾਰ ਦਿੱਤੀ ਹੈ, ਪਰ ਉਹਦੀ ਕੰਡੀਸ਼ਨ ਥੋੜ੍ਹੀ ਜਿਹੀ ਐਂ ਸੀ ਕਿ ਉਹ ਡੁੱਬ ਸਕਦਾ ਸੀ। ਤਾਂ ਫਿਰ ਪਹਿਲਾ ਫਰਜ਼ ਸੀ ਕਾਨੂੰਨ ਬਾਅਦ 'ਚੋਂ, ਪਹਿਲਾਂ ਕਿਸੇ ਦੀ ਜਾਨ ਬਚਾਉਣੀ ਇਨਸਾਨੀ ਦੀ। ਤਾਂ ਫਿਰ ਅਸੀਂ ਰੱਸਾ ਖਿੱਚ ਕੇ ਜਿਹੜੀ ਹੈਗੀ ਸੁੱਟ ਕੇ ਉਹਨੂੰ ਕੱਢਿਆ ਬਾਹਰ ਜੀ। ਤੇ ਉਸ ਤੋਂ ਬਾਅਦ ਜਿਹੜੀ ਹੈਗੀ ਅਨੰਦਪੁਰ ਸਾਹਿਬ ਪੁਲਿਸ ਦੇ ਵਿੱਚ ਕਹਿੰਦੇ ਏਰੀਏ ਦੇ ਵਿੱਚ ਹੀ ਨਹੀਂ ਜਿਹੜੀ ਹੈਗੀ ਉਹ ਕਿਤੇ ਝਿੰਜੜੀ ਪਿੰਡ ਵਿੱਚ ਕੋਈ ਚੋਰੀ ਵਗੈਰਾ ਕੀਤੀ ਸੁਣਨੀ ਪਾਈ ਗਈ ਹੈ। ਹਾਲੇ ਤਾਂ ਸਾਨੂੰ ਜਿਹੜੀ ਇਨਫੋਰਮੇਸ਼ਨ ਮਿਲੀ ਹੈ। ਜਦੋਂ ਫਿਰ ਅਨੰਦਪੁਰ ਨਾਲ SHO ਸਾਹਿਬ ਨਾਲ, ਦਾਨਿਸ਼ਵੀਰ ਜੀ ਨਾਲ ਅਸੀਂ ਗੱਲਬਾਤ ਕੀਤੀ ਹੈ, ਜਦੋਂ ਉਹ ਕਾਰਵਾਈ ਕਰਦੇ ਨੇ, ਮੁੰਡਾ ਅਸੀਂ ਇੱਥੇ ਲਿਆਂਦਾ ਹੈ ਥਾਣੇ ਹੁਣ, ਤਾਂ ਸੁਧਾਰ ਤੇ ਜਿਹੜੀ ਕਾਰਵਾਈ ਹੈ ਕੀਤੀ ਜਾਊਗੀ।
ਸਰ, ਪਹਿਲੇ ਵੀ ਹੈ ਕੋਈ ਜਿੱਦਾਂ Nangal ਦਾ ਹੀ ਰਹਿਣੇ ਵਾਲਾ, ਇਹ ਨਸ਼ੇ ਦਾ ਆਦੀ ਹੈ ਤੇ ਖੁਦ ਵੀ ਦੱਸ ਰਿਹਾ ਮੈਂ ਨਸ਼ਾ ਕਰਦਾ ਹੈ।
ਹਾਂਜੀ।
ਤੇ ਕੋਈ ਪਰਚਾ ਮਾਮਲਾ ਇਹਦੇ ਉੱਪਰ ਦਰਜ ਹੈ, ਪ੍ਰਿੰਸ ਨਾਮ ਹੈ ਇਹਦਾ।
ਇਹ ਪ੍ਰਿੰਸ ਇੱਥੇ ਸਰਕਾਰੀ ਨੌਕਰੀ ਕਰਦਾ, ਸਾਡੇ ਕੋਲ ਵੀ ਕਿਹਦੀ ਕੰਪਲੇਂਟ ਹੈਗੀ ਸੀ।
ਕੰਪਲੇਂਟ ਹੈਗੀ
ਸੀ ਕਿ BBMB ਦੇ ਵਿੱਚ ਇਹਨੇ ਕੁਝ ਇਹੋ ਜਿਹਾ ਕੋਈ ਚੋਰੀ ਕੀਤਾ, ਸਰਕਾਰੀ ਨੌਕਰੀ ਸੀ। ਉਹ ਅਸੀਂ ਵੈਰੀਫਾਈ ਕਰ ਰਹੇ ਸੀ, ਚੰਗਾ ਹੋਇਆ ਆ ਗਿਆ, ਆਪਾਂ ਉਹ ਵੀ ਵੈਰੀਫਾਈ ਕਰ ਲਾਂਗੇ ਜੀ।
ਹਾਂਜੀ, ਸਾਡੇ ਘਰੀ ਵਾਪਰੀ।
ਤੇ ਤੁਸੀਂ ਕਿੱਥੋਂ ਦੇ ਹੋ?
ਮੈਂ ਝਿੰਜੜੀ ਅਨੰਦਪੁਰ ਸਾਹਿਬ ਆਈ।
ਤੇ ਕਿੱਦਣ ਦੀ ਇਹ ਜਿਹੜੀ ਘਟਨਾ ਹੋਈ ਹੈ?
ਇਹ 27 ਤਰੀਕ ਦੀ ਹੋਈ ਜੀ ਸਵੇਰਾ।
ਤੇ ਕੀ ਚੋਰੀ ਕਰਕੇ ਲੈ ਗਏ ਜੀ?
ਤੇ 50,000 ਰੁਪਈਆ ਜੀ, ਚਾਚੀ ਦੇ ਗਹਿਣੇ ਆ ਤੇ ਚਾਂਦੀ ਹੈ ਚਾਚੀ ਦੀ, ਜਿੱਦਾਂ ਨਿਆਣੇ ਦੇ ਰੱਖੀ ਵੀ ਹੁੰਦੀ ਉਹ ਲੈ ਗਈ।
ਜੀ, ਇਹ ਘਰ 'ਚ ਦਾਖਲ ਹੋ ਕੇ?
ਹਾਂਜੀ, ਜੰਦੇ ਵੱਢੇ ਇਹਨਾਂ ਨੇ ਕਟਰ ਨਾਲ।
ਅੱਛਾ ਜੀ, ਰਾਤ ਨੂੰ ਕੀਤੀ ਕਿ ਦਿਨੇ ਚੋਰੀ?
ਰਾਤ ਨੂੰ ਹੀ, ਰਾਤ ਨੂੰ।
ਅੱਜ ਤੁਹਾਨੂੰ ਕਿੱਦਾਂ ਪਤਾ ਲੱਗਿਆ ਵੀ ਇੱਥੇ ਹੈ Nangal?
ਸਾਨੂੰ ਬੰਦੇ ਛੱਡੇ ਵੀ ਦੇ, ਸਾਨੂੰ ਸੂਹ ਲੱਗ ਗਈ ਵੀ ਆ ਇੱਥੇ ਦਾ ਹੀ।
ਜੀ।
ਤੇ ਤੁਸੀਂ ਤਾਂ ਪਿੱਛਾ ਕੀਤਾ, ਹੁਣ ਫੜੋਗੇ?
ਹਾਂਜੀ।
ਤੇ ਇਹ
ਨਹੀਂ, ਇਹਨਾਂ ਨਹਿਰ 'ਚ ਛਾਲ ਮਾਰਤੀ ਸੀ ਹੁਣ?
ਹਾਂਜੀ, ਤਾਂ ਮਗਰ ਪਏ ਵੇ, ਡਰ ਕੇ ਨਹਿਰ 'ਚ ਛਾਲ ਮਾਰਤੀ।
ਤੇ ਹੁਣ ਕੱਢ ਲਿਆ, ਹੁਣ ਠੀਕ ਹੈ ਇਹ?
ਹਾਂਜੀ।
ਭਾਜੀ, ਪਹਿਲਾਂ ਚੋਰੀ ਕੀਤੀ ਦੋ ਚਾਰ ਦਿਨ।
ਅੱਛਾ।
ਹਾਂਜੀ।
ਤੇ ਇਹਨਾਂ ਮੰਨਿਆ ਇਹਦੇ ਘਰ ਦੇ ਨੇ?
ਹੁਣ ਮੰਨਿਆ ਭਾਜੀ।
ਨਹੀਂ, ਪਹਿਲਾਂ ਵੀ ਮੰਨਿਆ?
ਪਹਿਲਾਂ ਮੰਨਿਆ ਨਹੀਂ, ਉਹਨੇ ਗਾਇਬ ਕੀਤਾ ਪਹਿਲਾਂ ਯਾਰ ਇਹ।
ਅੱਛਾ।
ਹੁਣ ਅਸੀਂ ਆਪ ਲੱਭੇ, ਇੱਕ ਹਫ਼ਤਾ ਹੋ ਗਿਆ ਸਾਨੂੰ।
ਹਾਂ, ਤੇ ਕਿੱਦਾਂ ਇੱਥੇ ਨੱਠ ਭੱਜ ਕੇ ਕਿੱਦਾਂ ਇੱਧਰ ਆ ਗਿਆ ਤੁਸੀਂ ਪਿੱਛੇ?
ਭਾਈ, ਸੂਹ ਬੰਦ ਲੱਗਦੇ ਪਿੱਛੇ।
ਹਾਂ, ਤੇ ਪਹਾੜੀਆਂ ਪਹੂੜੀਆਂ ਕ੍ਰੋਸ ਕਰਦਾ ਆਇਆ, ਆਪਾਂ ਨੂੰ ਪਤਾ ਲੱਗਾ।
ਭਾਜੀ, ਹੁਣ ਇਹ ਤਾਂ ਪਤਾ ਨਹੀਂ, ਵਾਪਸ ਅਸੀਂ ਆਏ ਇਹ ਪਹਾੜ ਤੇ ਬੈਠਾ ਸੀਗਾ।
ਹਾਂ।
ਭਾਜੀ, ਇਹਦੇ ਨਾਲ 4 ਵਜੇ ਬੰਦੇ ਹੋਰ ਹੈ।
ਹਾਂ।
ਇੱਕ ਭੱਜ ਗਿਆ, ਇੱਕ ਇਹਦਾ ਸਗਾ ਭਾਈ ਹੈ, ਦੋ ਬੰਦੇ ਹੋਰ ਹੈ।
ਹਾਂ।
ਇਹਨਾਂ ਦਾ ਕ੍ਰਿਮੀਨਲ ਰਿਕਾਰਡ ਹੀ ਹੈ।
ਇਹੀ ਹੈ ਭਾਜੀ, ਇਹਦੀ BBMB ਚ ਮੋਟਰ ਚੋਰੀ ਕੀਤੀ ਵੀ, ਪਰਚ ਹੋਇਆ ਵਾ ਕੱਚਾ ਨਾ।
ਇਹ ਪ੍ਰਵਾਸੀ ਹੈ ਕਿ ਪੰਜਾਬੀ ਹੈ?
ਪ੍ਰਵਾਸੀ ਭਾਜੀ, Nangal ਦਾ ਇਹ।
Nangal ਦਾ ਹੈ, Nangal ਦਾ ਲੋਕਲ ਹੈ।
ਆਇਆ ਸੀ ਕਿ ਕੋਈ ਇੱਥੇ ਚੋਰ ਹੈ ਜਿਹੜਾ ਉਹ ਭੱਜ ਰਿਹਾ, ਪਹਾੜੀ ਵੱਲ ਨੂੰ ਭੱਜਿਆ, ਚੀਫ ਵੱਲ ਨੂੰ। ਤਾਂ ਫਿਰ ਮੈਂ ਆਪਣੀ ਫੋਰਸ ਨਾਲ ਉੱਥੇ ਗਿਆ ਤਾਂ ਦੇਖਿਆ ਉੱਥੇ ਜਾ ਕੇ ਉਹ ਭੱਜਦਾ ਭੱਜਦਾ ਨਾਲੇ ਨਹਿਰ ਪੈਂਦੀ ਜਿਹੜੀ ਆਪਣੀ, ਉਹ ਨਹਿਰ ਵੱਲ ਨੂੰ ਚਲ ਗਿਆ। ਤਾਂ ਥੱਲੇ ਨਹਿਰ 'ਚ ਜਿਹੜੀ ਹੈਗੀ ਉਹਨੇ ਪਤਾ ਲੱਗਿਆ ਛਾਲ ਮਾਰ ਦਿੱਤੀ ਹੈ, ਪਰ ਉਹਦੀ ਕੰਡੀਸ਼ਨ ਥੋੜ੍ਹੀ ਜਿਹੀ ਐਂ ਸੀ ਕਿ ਉਹ ਡੁੱਬ ਸਕਦਾ ਸੀ। ਤਾਂ ਫਿਰ ਪਹਿਲਾ ਫਰਜ਼ ਸੀ ਕਾਨੂੰਨ ਬਾਅਦ 'ਚੋਂ, ਪਹਿਲਾਂ ਕਿਸੇ ਦੀ ਜਾਨ ਬਚਾਉਣੀ ਇਨਸਾਨੀ ਦੀ। ਤਾਂ ਫਿਰ ਅਸੀਂ ਰੱਸਾ ਖਿੱਚ ਕੇ ਜਿਹੜੀ ਹੈਗੀ ਸੁੱਟ ਕੇ ਉਹਨੂੰ ਕੱਢਿਆ ਬਾਹਰ ਜੀ। ਤੇ ਉਸ ਤੋਂ ਬਾਅਦ ਜਿਹੜੀ ਹੈਗੀ ਅਨੰਦਪੁਰ ਸਾਹਿਬ ਪੁਲਿਸ ਦੇ ਵਿੱਚ ਕਹਿੰਦੇ ਏਰੀਏ ਦੇ ਵਿੱਚ ਹੀ ਨਹੀਂ ਜਿਹੜੀ ਹੈਗੀ ਉਹ ਕਿਤੇ ਝਿੰਜੜੀ ਪਿੰਡ ਵਿੱਚ ਕੋਈ ਚੋਰੀ ਵਗੈਰਾ ਕੀਤੀ ਸੁਣਨੀ ਪਾਈ ਗਈ ਹੈ। ਹਾਲੇ ਤਾਂ ਸਾਨੂੰ ਜਿਹੜੀ ਇਨਫੋਰਮੇਸ਼ਨ ਮਿਲੀ ਹੈ। ਜਦੋਂ ਫਿਰ ਅਨੰਦਪੁਰ ਨਾਲ SHO ਸਾਹਿਬ ਨਾਲ, ਦਾਨਿਸ਼ਵੀਰ ਜੀ ਨਾਲ ਅਸੀਂ ਗੱਲਬਾਤ ਕੀਤੀ ਹੈ, ਜਦੋਂ ਉਹ ਕਾਰਵਾਈ ਕਰਦੇ ਨੇ, ਮੁੰਡਾ ਅਸੀਂ ਇੱਥੇ ਲਿਆਂਦਾ ਹੈ ਥਾਣੇ ਹੁਣ, ਤਾਂ ਸੁਧਾਰ ਤੇ ਜਿਹੜੀ ਕਾਰਵਾਈ ਹੈ ਕੀਤੀ ਜਾਊਗੀ।
ਸਰ, ਪਹਿਲੇ ਵੀ ਹੈ ਕੋਈ ਜਿੱਦਾਂ Nangal ਦਾ ਹੀ ਰਹਿਣੇ ਵਾਲਾ, ਇਹ ਨਸ਼ੇ ਦਾ ਆਦੀ ਹੈ ਤੇ ਖੁਦ ਵੀ ਦੱਸ ਰਿਹਾ ਮੈਂ ਨਸ਼ਾ ਕਰਦਾ ਹੈ।
ਹਾਂਜੀ।
ਤੇ ਕੋਈ ਪਰਚਾ ਮਾਮਲਾ ਇਹਦੇ ਉੱਪਰ ਦਰਜ ਹੈ, ਪ੍ਰਿੰਸ ਨਾਮ ਹੈ ਇਹਦਾ।
ਇਹ ਪ੍ਰਿੰਸ ਇੱਥੇ ਸਰਕਾਰੀ ਨੌਕਰੀ ਕਰਦਾ, ਸਾਡੇ ਕੋਲ ਵੀ ਕਿਹਦੀ ਕੰਪਲੇਂਟ ਹੈਗੀ ਸੀ।
ਕੰਪਲੇਂਟ ਹੈਗੀ।
ਸੀ ਕਿ BBMB ਦੇ ਵਿੱਚ ਇਹਨੇ ਕੁਝ ਇਹੋ ਜਿਹਾ ਕੋਈ ਚੋਰੀ ਕੀਤਾ, ਸਰਕਾਰੀ ਨੌਕਰੀ ਸੀ।
ਹਾਂ।
ਉਹ ਅਸੀਂ ਵੈਰੀਫਾਈ ਕਰ ਰਹੇ ਸੀ, ਚੰਗਾ ਹੋਇਆ ਆ ਗਿਆ, ਆਪਾਂ ਉਹ ਵੀ ਵੈਰੀਫਾਈ ਕਰ ਲਾਂਗੇ ਜੀ।
ਹਾਂਜੀ, ਸਾਡੇ ਘਰੀ ਵਾਪਰੀ।
ਤੇ ਤੁਸੀਂ ਕਿੱਥੋਂ ਦੇ ਹੋ?
ਮੈਂ ਝਿੰਜੜੀ ਅਨੰਦਪੁਰ ਸਾਹਿਬ ਆਈ।
ਤੇ ਕਿੱਦਣ ਦੀ ਇਹ ਜਿਹੜੀ ਘਟਨਾ ਹੋਈ ਹੈ?
ਇਹ 27 ਤਰੀਕ ਦੀ ਹੋਈ ਜੀ ਸਵੇਰਾ।
ਤੇ ਕੀ ਚੋਰੀ ਕਰਕੇ ਲੈ ਗਏ ਜੀ?
ਤੇ 50,000 ਰੁਪਈਆ ਜੀ, ਚਾਚੀ ਦੇ ਗਹਿਣੇ ਆ ਤੇ ਚਾਂਦੀ ਆ ਚਾਚੀ ਦੀ, ਜਿੱਦਾਂ ਨਿਆਣੇ ਦੇ ਰੱਖੀ ਵੀ ਹੁੰਦੀ, ਉਹ ਲੈ ਗਈ।
ਜੀ। ਇਹ ਘਰ 'ਚ ਦਾਖਲ ਹੋ ਕੇ?
ਹਾਂਜੀ, ਜੰਦੇ ਵੱਢੇ ਇਹਨਾਂ ਨੇ ਕਟਰ ਨਾਲ।
ਅੱਛਾ ਜੀ, ਰਾਤ ਨੂੰ ਕੀਤੀ ਕਿ ਦਿਨੇ ਚੋਰੀ?
ਰਾਤ ਨੂੰ ਹੀ, ਰਾਤ ਨੂੰ।
ਅੱਜ ਤੁਹਾਨੂੰ ਕਿੱਦਾਂ ਪਤਾ ਲੱਗਿਆ ਵੀ ਇੱਥੇ ਹੈ Nangal?
ਸਾਨੂੰ ਬੰਦੇ ਛੱਡੇ ਵੀ ਦੇ, ਸਾਨੂੰ ਸੂਹ ਲੱਗ ਗਈ ਵੀ ਆ ਇੱਥੇ ਦਾ ਜੀ।
ਜੀ।
ਤੇ ਤੁਸੀਂ ਤਾਂ ਪਿੱਛਾ ਕੀਤਾ, ਹੁਣ ਫੜੋਗੇ?
ਹਾਂਜੀ।
ਤੇ ਇਹ
ਨਹੀਂ, ਇਹਨੇ ਨਹਿਰ 'ਚ ਛਾਲ ਮਾਰਤੀ ਸੀ ਹੁਣ?
ਹਾਂਜੀ, ਤਾਂ ਮਗਰ ਪਏ ਵੇ, ਡਰ ਕੇ ਨਹਿਰ 'ਚ ਛਾਲ ਮਾਰਤੀ।
ਤੇ ਹੁਣ ਕੱਢ ਲਿਆ, ਹੁਣ ਠੀਕ ਹੈ ਇਹ?
ਹਾਂਜੀ।
ਭਾਜੀ, ਪਹਿਲਾਂ ਚੋਰੀ ਕੀਤੀ ਦੋ ਚਾਰ ਦਿਨ।
ਅੱਛਾ।
ਹਾਂਜੀ।
ਤੇ ਇਹਨਾਂ ਮੰਨਿਆ ਇਹਦੇ ਘਰ ਦੇ ਨੇ?
ਹੁਣ ਮੰਨਿਆ ਭਾਜੀ।
ਨਹੀਂ, ਪਹਿਲਾਂ ਵੀ ਮੰਨਿਆ ਕਰ?
ਪਹਿਲਾਂ ਮੰਨਿਆ ਨਹੀਂ, ਉਹਨੇ ਗਾਇਬ ਕੀਤਾ ਪਹਿਲਾਂ ਯਾਰ ਇਹ।
ਅੱਛਾ।
ਹੁਣ ਅਸੀਂ ਆਪ ਲੱਭੇ, ਇੱਕ ਹਫ਼ਤਾ ਹੋ ਗਿਆ ਸਾਨੂੰ।
ਹਾਂ, ਤੇ ਕਿੱਦਾਂ ਇੱਥੇ ਨੱਠ ਭੱਜ ਕੇ ਕਿੱਦਾਂ ਇੱਧਰ ਆ ਗਿਆ ਤੁਸੀਂ ਪਿੱਛੇ?
ਬਾਈ, ਸੂਹ ਬੰਦ ਲੱਗਦੇ ਪਿੱਛੇ।
ਹਾਂ, ਤੇ ਪਹਾੜੀਆਂ ਪਹੂੜੀਆਂ ਕ੍ਰੋਸ ਕਰਦਾ ਆਇਆ, ਆਪਾਂ ਨੂੰ ਪਤਾ ਲੱਗਾ।
ਭਾਜੀ, ਹੁਣ ਇਹ ਤਾਂ ਪਤਾ ਨਹੀਂ, ਵਾਪਸ ਅਸੀਂ ਆਏ, ਇਹ ਪਹਾੜ ਤੇ ਬੈਠਾ ਸੀਗਾ।
ਇਕੱਲਾ ਹੀ ਸੀਗਾ ਜੀ ਕਿ ਹੋਰ?
ਭਾਜੀ, ਇਹਦੇ ਨਾਲ 4 ਵਜੇ ਬੰਦੇ ਹੋਰ ਹੈ।
ਹਾਂ।
ਇੱਕ ਭੱਜ ਗਿਆ, ਇੱਕ ਦਾ ਸਗਾ ਭਾਈ ਹੈ, ਦੋ ਬੰਦੇ ਹੋਰ ਹੈ।
ਇਹਨਾਂ ਦਾ ਕ੍ਰਿਮੀਨਲ ਰਿਕਾਰਡ ਹੀ ਹੈ।
ਇਹੀ ਹੈ ਭਾਜੀ, ਇਹਦੀ ਬੀਬੀਐਮਬੀ ਚ ਮੋਟਰ ਚੋਰੀ ਕੀਤੀ ਵੀ, ਘਰ ਚ ਹੋਇਆ ਵਾ ਕੱਚਾ ਨਾ।
ਇਹ ਪ੍ਰਵਾਸੀ ਹੈ ਕਿ ਪੰਜਾਬੀ ਹੈ?
ਪ੍ਰਵਾਸੀ ਭਾਜੀ, Nangal ਦਾ ਇਹ।
Nangal ਦਾ ਹੈ, Nangal ਦਾ ਲੋਕਲ ਹੈ।